ਦਾਨ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਔਰ ਅੱਜ ਤੋਹਫਾ ਨੀ ਇਕੱਲਾ ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲਦਾ ਹੈਗਾ ਕਿਉਂਕਿ ਲਾਈਨ ਦਾ ਦੂਰੀਕਰਨ ਹੋ ਚੁੱਕਿਆ ਬਿਜਲਈਕਰਨ ਹੋ ਚੁੱਕਿਆ ਹੈਗਾ ਔਰ ਇਸ ਪਹਿਲੀ ਵੰਦੇ ਭਾਰਤ ਸਭ ਤੋਂ ਵੱਡੀ ਪ੍ਰੀਮੀਅਮ ਟੇਨ ਹੈ ਅੱਜ ਦੇ ਅੱਜ ਦੇ ਹਿੰਦੁਸਤਾਨ ਦੀ ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ ਮੈਂ ਸ਼ੁਕਰਗੁਜ਼ਾਰ ਆ ਸਾਰੇ ਦੋਸਤਾਂ ਮਿੱਤਰਾਂ ਦੇ ਪੰਜਾਬ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਜੀ ਦਾ ਵੀ ਜਿਨ੍ਹਾਂ ਨੇ ਇਸ ਦੌਰਾਨ ਉਹਨਾਂ ਨੇ ਹਾਲਾਕੇ ਜੋ ਮਨਜ਼ੂਰ ਇਸ ਲਾਈਨ ਤਾਂ ਮੈਂ 20 ਵਾਰ ਪੇ ਰੇਲ ਮੰਤਰੀ ਜੀ ਨੂੰ ਮਿਲ ਕੇ ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨ ਦਾ ਦੋਹਰਾ ਕਰਨ ਦਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈ ਇਹ ਸਰਕਾਰ ਦੀ ਜੋ عناਇਤ ਹੋਈ ਹੈ ਇਸ ਪਾਸੇ ਵੱਲੋਂ ਉਹਦੇ ਵਿੱਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਸਾਨੂੰ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਹ ਪਟਿਆਲੇ ਵਾਸਤੇ ਹੈ ਪਟਿਆਲੇ ਦੇ ਲੋਕਾਂ ਵਾਸਤੇ ਹੈ ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ ਨਾ ਕਾਂਗਰਸ ਵਾਸਤੇ ਹੈ ਨਾ ਕੱਲੀ ਭਾਜਪਾ ਵਾਸਤੇ ਹੈ ਨਾ ਅਕਾਲੀਆਂ ਵਾਸਤੇ ਹੈ ਨਾ ਆਪ ਵਾਸਤੇ ਹੈ ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਕਾਸੇ ਲੱਗਦਾ ਕਿਥੇ ਕਿਥੇ ਰੁਕੇਗੀ ਇਹ ਬੰਦੇ ਬਦਲੇ ਜਿਹੜੀ ਟ੍ਰੇਨ ਹੈ ਬੰਦੇ ਭਰਦੇ ਦੁੱਖ ਜੀ ਇਹ ਇਹ ਬਠਿੰਡੋ ਚ ਚੱਲੂਗੀ ਫਿਰ ਫੋਜਪੁਰ ਤੋ ਫਰੀਦਕੋਟ ਰੁਕੂਗੀ ਬਠਿੰਡਾ ਰੁਕੂਗੀ ਹਾਲਦੀ ਕੜੀ ਧੂਰੀ ਰੁਕੂਗੀ ਪਟਿਆਲੇ ਰੁਕੂਗੀ ਰਾਜਪੁਰੇ ਨਹੀਂ ਰੁਕਣੀ ਅੰਬਾਲਾ ਰੁਕੂਗੀ ਫਿਰ ਇਹ ਕੁਰਕਸ਼ੇਤ ਰੁਕੂਗੀ ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ ਸਵਾ 6 ਘੰਟੇ ਅਸਫਰ ਇਹ ਦਿੱਲੀ ਪਹੁੰਚੇਗੀ ਕਿੰਨੇ ਦਿਨ ਚੱਲੂਗੀ ਸਰ ਹਫਤੇ 6 ਦਿਨ ਚੱਲੂਗੀ ਜੀ ਬੁੱਧਵਾਰ ਨੂੰ ਨਹੀਂ ਚੱਲੇ ਬੰਦੇ ਬੜੇ ਸੈਟਣਾ ਕਹਿੰਦੇ ਟਾਈਮ ਪੁੱਛੇ ਕਿ ਕਿੰਨੇ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਨਹੀਂ ਦੇਖੋ ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ ਨਾ ਤਾਂ ਹਰਥਾਂ ਰੁਕੀਦਾ ਸਕਦੀ ਹੈ ਨਾ ਇਹ ਦੇ ਕਦਮ ਚੱਲ ਟਾਈਮ ਟਾਈਮ 2 ਮਿੰਟ ਦੀ 2 ਮਿੰਟ 11 11:05 ਤੇ ਆਉਗੀ 11:07 ਤੇ ਚੱਲੂਗੀ ਕਿਰਾਇਆ ਕਿੰਨਾ ਹੋ ਬਈ ਦਾ ਕਿਰਾਇਆ ਸਵਾ 900 ਰੁਪਿਆ ਹੈਗਾ ਜੀ 930 ਰੁਪਏ ਸ਼ਾਇਦ ਡਾਕਟਰ ਸਾਹਿਬ ਜਿਹੜਾ ਜਾ ਆਪਣਾ ਚੰਡੀਗੜ੍ਹ ਲਿੰਕ ਸਿੱਖੇ ਜਖੜੀ ਉਹ ਇਹ ਟੈਂਡਰ ਹੋ ਜਾਣੀ ਜੇ ਅਗਲੇ ਮੈਨੂੰ ਪਤਾ ਲੱਗਿਆ ਕੱਲ ਈਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹਦੇ ਟੈਂਡਰ ਤੱਕ ਹੋ ਜਾਣੇ ਹੈਗੇ ਐ ਇੰਨੀ ਤੇਜ਼ੀ ਕੰਮ ਨਾ ਫੜੀ ਐ ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲ ਸੰਯੁਕਤ ਕਰੇ ਇੱਕ ਵਿਅਕਤੀ ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ ਤਾਂ ਕਿ ਇਹ ਲਾਈਨ ਨਾ ਟਾਪ ਪ੍ਰਾਇਓਰਟੀ ਲਾਈਨ ਹੋ ਸਰਕਾਰ ਮੰਨ ਕੇ ਚੱਲ ਰਹੀ ਹੈ ਔਰ ਉਹ ਉਮੀਦ ਹੈ ਕਿ 2 ਸਾਲ ਚੋ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ ਚੰਡੀਗੜ੍ਹ ਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਨੀਆਂ ਔਰ ਪਟਿਆਲਾ ਹੋਰ ਰੌਣਕ ਵਧੂਗੀ ਜੀ ਅੱਜ ਟ੍ਰੈਲ ਹੈ ਅੱਜ ਦਾ ਟ੍ਰੈਲ ਹੈ ਜਾਂ ਅੱਜ ਪ੍ਰੈਜ਼ੈਂਟਸ ਅੱਜ ਟ੍ਰੈਲ ਹੈ ਜੀ ਅੱਜ ਟ੍ਰੈਲ ਹੈ